ਵੀਡੀਓ ਵਿੱਚ ਬਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਤੇ ਵੈੜ ਦੇਖੋ, ਤਾਜੀ ਸੂਈ ਆ, ਚਵਾਈ ਦੇਖੋ, ਠੰਡੀ ਦੇਖੋ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਚਵਾਈ ਇੱਕ ਨੰਬਰ ਆ, ਖੜਕਾ ਸੁਣਦਾ ਚਵਾਈ ਦਾ। ਕਦੋਂ ਸੂਈ ਆ ਭਰਾ ਇਹ?
ਸਵੇਰੇ ਸੂਈ ਤਿੰਨ ਚਾਰ ਵਜੇ।
ਠੀਕ ਆ ਬਾਈ, ਬੱਚਾ ਕੀ ਦੇਤਾ?
ਬੱਸਾ ਹੀ ਬੱਸਾ।
ਬੱਚਾ ਦੇਤਾ, ਠੀਕ ਆ। ਆਰਡਰ ਕਮਾਲ, ਕੱਦ ਫੁੱਲ, ਬਰੀਡ ਫੁੱਲ, ਲੇਵਾ ਕਮਾਲ, ਪੂਰਾ ਪੰਡ ਵਾਲਾ ਲੇਵਾ ਲੱਗਿਆ ਬਈ। ਥਾਣ ਇੱਕ ਨੰਬਰ ਆ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜੀ।
ਹੂੰ।
ਚੁਰੰਜਾ ਇੱਕ ਸੌ ਅਠਾਨਵੇਂ।
ਜੇਰ ਇਹਦੀ ਆ ਪਈ ਆ ਹਨਾ?
ਹਾਂਜੀ।
ਕੰਪਲੀਟ ਆ, ਬੈੜ ਬਹੁਤ ਚੰਗੀ ਆ, ਬਰੀਕੀ ਚ ਫੁੱਲ ਆ। ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਜਾਇਜ਼।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ?
ਦਿਨ ਲੈ ਜੂ ਜੀ ਸੱਤ ਅੱਠ ਜੀ ਇਹ।
ਸੱਤ ਤੋਂ ਅੱਠ ਦਿਨਾਂ ਦੀ ਕੱਚੀ ਆ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਤੇਈ ਚੌਵੀ ਕਿਲੋ ਦੁੱਧ ਕੱਢਿਆ ਹੋਇਆ ਡਾਕਟਰ ਸਾਹਿਬ।
ਓਕੇ ਬਾਈ, ਠੀਕ ਆ, ਰਿਕਾਰਡ ਚੰਗਾ, ਬੈੜ ਚੰਗੀ ਆ, ਕੱਦ ਪ੍ਰਿੰਟ ਇੱਕ ਨੰਬਰ ਆ ਬਾਈ। ਤੇ ਆਹ ਬੈੜ ਬਾਈ?
ਇਹ ਵੀ ਇਹ ਲੈ ਜੂ ਜੀ ਹਫਤੇ ਦੇ ਆਸੇ ਪਾਸੇ।
ਹਫ਼ਤੇ ਦੇ ਆਸ-ਪਾਸ ਦਿਨ ਲੈਂਦੀ ਆ। ਸੂਆ ਕਿਹੜਾ ਬਾਈ?
ਸੂਆ ਦੂਜਾ ਜੀ।
ਦੂਜਾ। ਥਣ ਬੜਾ ਚੰਗਾ ਨਾ, ਗੁਲਾਬੀ ਥਣ, ਪਲੀ ਵੀ ਚੌੜੀ ਚੂੜੀ, ਫੁੱਲ ਆ, ਪ੍ਰਿੰਟ ਫਰੰਟ ਬੜਾ ਚੰਗਾ, ਚਮਕ ਪੂਰੀ ਆ, ਚਾਰ ਚਾਰ ਉਂਗਲਾਂ ਦਾ ਕੰਨ ਆ ਬਾਈ।
ਹਾਂਜੀ, ਹਾਂਜੀ।
ਬਰੀਡ ਚੈੱਕ ਕਰੋ ਕਰਮ ਵਾਲੀ ਤੇ, ਬਿਊਟੀ ਬਹੁਤ ਹੈ ਯਾਰ ਬੈਠ ਤੇ ਹਨਾ।
ਹਾਂਜੀ।
ਹੂੰ, ਧੰਨਵਾਦ।